ਹੁਣ ਜਿਹੜੇ ਬੰਦੇ ਨੇ 12-13 ਕਿੱਲੇ ਠੇਕੇ ਤੇ ਲੈ ਕੇ ਜ਼ਮੀਨ, ਸਾਰਾ ਉਹਦਾ ਮੁੱਲ ਤਾਰ ਕੇ, ਤੇ ਜਦੋਂ ਉਹਦਾ ਫਸਲ ਲਾਉਣ ਦਾ ਸਮਾਂ ਆਇਆ ਤੇ ਉਦੋਂ ਆਹ ਕਹਾਣੀ ਵਾਪਰ ਜੇ ਤਾਂ ਤੁਸੀਂ ਤਿਆਰੀ ਹੁੰਦੀ ਹੈ ਆਪਣੇ ਕੋਲ ਹੋਰ ਹੈ ਕੀ?
ਫਸਲ ਦੇ ਕੀ ਫਸਲ ਹੈ?
ਫਸਲ ਦੇ ਸਿਰ ਤੇ ਹੀ ਆਪਾਂ ਫਸਲ ਦੇ ਸਿਰ ਤੇ ਹੈ ਆਪਾਂ।
ਫਸਲ ਦੇ ਸਿਰ ਤੇ ਭੱਜੇ ਫਿਰਦੇ ਆ।
ਫਸਲ ਦੇ ਸਾਰੇ ਹੈ।
ਹੋਰ ਆਪਣਾ
ਜਿਹੜਾ ਠੇਕਾ ਤਾਰਿਆ, ਇਹਦਾ ਕੀ ਭਾਅ ਠੇਕਾ?
ਠੇਕਾ ਜੀ 90,000 ਰੁਪਏ ਕਿੱਲਾ ਹੈ ਜੀ ਇਹ। 10.5 ਲੱਖ ਰੁਪਏ 12 ਕਿੱਲਿਆਂ ਦਾ। ਚੈੱਕ ਦਿੱਤੇ ਹੋਇਆ ਦੋ।
ਇੰਨੀ ਮਿਹਨਤ ਕਰਕੇ ਬੰਦਾ
ਬੰਦਾ ਆ ਵੀ ਹੋਏ।
ਇੰਨੇ ਬਾਅਦ ਫੱਕੀ ਮਰਜ਼ੀ ਨਾਲੇ।
ਰਾਤ ਨੂੰ 12-1 ਵਜੇ ਫੱਕ ਦੇ ਉੱਤੇ ਰਾਉਂਡ ਅਪ ਸਪਰੇਅ ਕਰ ਗਿਆ 80-90 ਗ੍ਰਾਮ ਢੋਲੀ ਮਗਰ ਪਾ ਕੇ, ਮਤਲਬ।
ਇਹਦਾ ਫਿਰ ਖੜੀਆਂ ਖਾ ਫਸਲ ਜਿਹਾ ਕਰ ਲਿਆ ਕਰੂ ਯਾਰ, ਛਿੜਕ ਜਾ ਕਰੂਗਾ ਮੰਨ ਲਓ ਵੀ।
ਜਾਂ ਆਪਾਂ ਸ਼ਰੀਕੇਬਾਜ਼ੀ ਕਹਿ ਦਿੰਦੇ ਆ ਜਾਂ ਫਿਰ ਇੱਕ ਦੂਜੇ ਤੋਂ ਈਰਖਾ ਹੈ, ਉਹ ਅਕਸਰ ਪਿੰਡਾਂ ਦੇ ਵਿੱਚ ਸੱਥਾਂ ਦੇ ਫੱਟਿਆਂ ਦੇ ਉੱਤੇ ਗੱਲਾਂ ਹੁੰਦੀਆਂ।
ਇਹ ਦੁਸ਼ਮਣੀ ਕੱਢਣੀ ਵੀ ਸਿੱਧੀ ਕੱਢੋ ਪ੍ਰਧਾਨ ਜੀ, ਮੰਨ ਲਓ ਸਿੱਧਾ ਹੋ ਕੇ ਬੰਦੇ ਨਾਲ ਟੱਕਰ ਲੈ ਲਓ ਅਗਲੇ ਨਾਲ, ਲੈ ਵੀ ਤੇਰੇ ਨਾਲ ਪੇਚਾ ਪੈ ਗਿਆ, ਉਹ ਤਾਂ ਵੱਖ ਗੱਲ ਹੈਗੀ।
ਠੇਕੇ ਤੇ ਲਿਆ, ਠੇਕੇ ਕਰਕੇ ਰਿਸਕ ਹੋਈ ਹੈ ਇਹ ਗੱਲ ਦੀ। ਤੇ ਇਸ ਕਰਕੇ ਬਸ ਇਹ ਰਾਤ ਨੂੰ ਕੋਈ ਵਹਿਬਤ ਕਰੀ ਹੈ ਬੰਦੇ ਨੇ।
ਇਹ ਕਾਹਦੀ ਅਣਖ ਵਾਲੀ ਗੱਲ ਆ, ਮਗਰੋਂ ਫੈਰ ਮਾਰਨਾ।
ਬੇਵਕੂਫੀ ਹੈ, ਕੋਈ ਇਨਸਾਨੀਅਤ ਵਾਲੀ ਗੱਲ ਥੋੜੀ ਹੈ। ਫਸਲ ਹੈ ਉਹ ਬੱਚਿਆਂ ਵਰਗੀ ਹੁੰਦੀ ਹੈ, ਪੁੱਤਾਂ ਵਰਗੀ ਹੁੰਦੀ ਹੈ ਔਰ ਸਾਨੂੰ ਜ਼ਿਮੀਂਦਾਰ ਨੂੰ ਫਸਲ ਦਾ ਹੀ ਸਹਾਰਾ ਹੁੰਦਾ ਹੈ।
ਨਹੀਂ ਗਿਆ ਬਾਣ ਉਹਨਾਂ ਦੇ ਕੱਦੂ ਨਹੀਂ ਹੁੰਦਾ, ਬਾਣ ਖੁੱਲੀ ਰੱਖੀ ਜਾਵੇ ਬੰਦਾ, ਸਮਝ ਗੱਲ ਨਾ, ਉਵੇਂ ਹੁੰਦਾ ਨਹੀਂ ਕੱਦੂ।
ਰਾਉਂਡ ਅਪ ਕਰ ਗਿਆ।
ਕੋਈ ਪੈੜ ਨੱਪੀ ਬੰਦੇ ਦੀ, ਕੋਈ ਪਤਾ ਚੱਲਿਆ?
ਪੈੜ ਜੇ ਪਤਾ ਹੁੰਦਾ ਜੀ ਨੱਪ ਲੈਂਦੇ ਆਪਾਂ ਇਹਦਾ।
ਕੱਲ ਮੀਂਹ ਪੈ ਗਿਆ, ਫਿਰ ਕਿਵੇਂ ਸਿਸਟਮ ਲੋਡ ਕਿਵੇਂ ਆਉਂਦਾ ਇਹ? ਹਾਂ।
ਇਸ ਵਕਤ ਮੈਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਮੱਲ ਵਾਲੇ ਦੇ ਵਿੱਚ ਹਾਂ ਤੇ ਅਕਸਰ ਅਸੀਂ ਪਿੰਡਾਂ ਦੇ ਵਿੱਚ ਗੱਲ ਕਰਦੇ ਹੁੰਦੇ ਹਾਂ ਕਿ ਜਿਹੜਾ ਮਚੇਵਾ ਹੈ ਜਾਂ ਆਪਾਂ ਸ਼ਰੀਕੇਬਾਜ਼ੀ ਕਹਿ ਦਿੰਦੇ ਆ ਜਾਂ ਫਿਰ ਇੱਕ ਦੂਜੇ ਤੋਂ ਈਰਖਾ ਹੈ, ਉਹ ਅਕਸਰ ਪਿੰਡਾਂ ਦੇ ਵਿੱਚ ਸੱਥਾਂ ਦੇ ਫੱਟਿਆਂ ਦੇ ਉੱਤੇ ਗੱਲਾਂ ਹੁੰਦੀਆਂ ਤੇ ਈਰਖੇ ਵਾਲੇ ਕਿਸ ਕਦਰ ਡਿੱਗਦੇ ਨੇ, ਕਿੰਨੀ ਨੀਚਤਾ ਦਿਖਾਉਂਦੇ ਨੇ, ਉਹ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ, ਗੱਲਬਾਤ ਕਰਾਂਗੇ। ਇਸ ਵੀਡੀਓ ਨੂੰ ਇਸ ਕਰਕੇ ਮੈਂ ਕਹਿ ਰਿਹਾ ਕਿ ਤੁਸੀਂ ਸ਼ੇਅਰ ਕਰ ਦਿਓ, ਕਿਉਂਕਿ ਈਰਖੇਬਾਜ਼ਾਂ ਦੀਆਂ ਇਹ ਘਟਨਾਵਾਂ ਇਹ ਕੋਈ ਪਹਿਲੀ ਨਹੀਂ, ਦੂਜੀ ਨਹੀਂ, ਤੀਜੀ ਨਹੀਂ, ਲਗਭਗ ਤੁਹਾਨੂੰ ਹਰ ਸਾਲ ਕੋਈ 10-12 ਖਬਰਾਂ ਸੁਣਨ ਨੂੰ ਮਿਲਦੀਆਂ ਨੇ। ਵਾਕਿਆ ਕੀ ਆ, ਸੁਣੋ। ਵਾਕਿਆ ਇਹ ਹੈ ਕਿ ਜਿਸ ਜਗ੍ਹਾ ਦੇ ਉੱਤੇ ਅਸੀਂ ਖੜੇ ਆ, ਮੇਰੇ ਪਿਛਲੇ ਪਾਸੇ ਇਹ ਕੋਈ 12-13 ਕਿੱਲੇ ਜ਼ਮੀਨ ਦਾ ਟੱਕ ਹੈ। ਇਹ 12-13 ਕਿੱਲੇ ਜਿਹੜੀ ਜ਼ਮੀਨ ਹੈ, ਇਹ ਮੱਲ ਵਾਲਾ ਪਿੰਡ ਤੋਂ ਜਿਹੜਾ ਭੁੱਖੇ ਵਾਲੀ ਪਿੰਡ ਦੇ ਰਾਹ ਦੇ ਉੱਤੇ ਹੈ ਤੇ ਇਹ ਪੰਚਾਇਤੀ ਜ਼ਮੀਨ ਹੈ। ਇਸ ਪੰਚਾਇਤੀ ਜ਼ਮੀਨ ਦੀ ਬੋਲੀ ਹੁੰਦੀ ਹੈ। ਬੋਲੀ ਜਿਹੜੀ ਹੋ ਜਾਂਦੀ ਹੈ, ਉਸ ਦਾ ਜਿਹੜਾ ਭਾਅ ਟੁੱਟਦਾ, ਉਹ ਜਿਹੜਾ ਠੇਕੇਦਾਰ, ਆਪਾਂ ਉਹਦੇ ਨਾਲ ਗੱਲਬਾਤ ਕਰਾਂਗੇ ਤੇ ਕਹਾਣੀ ਵੀ ਕੀ ਵਾਪਰੀ, ਘਟਨਾ ਕੀ ਵਾਪਰੀ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਲੱਡਾ ਹੈ ਜੀ।
ਅੱਛਾ, ਕੀ ਹੋਇਆ ਕੀ ਹੈ ਇੱਥੇ ਸਾਰੀ ਘਟਨਾ? ਕਿਉਂ ਅੱਜ ਤੁਸੀਂ ਪਿੰਡ ਦੇ ਇੱਥੇ ਇੰਨੇ ਲੋਕ ਇਕੱਠੇ ਹੋਏ ਹੋ?
ਬਾਈ ਜੀ, ਬਾਣ ਠੇਕੇ ਤੇ ਲਿਆ, ਠੇਕੇ ਕਰਕੇ ਰਿਸਕ ਹੋਈ ਹੈ ਇਹ ਗੱਲ ਦੀ। ਤੇ ਇਸ ਕਰਕੇ ਬਸ ਇਹ ਰਾਤ ਨੂੰ ਕੋਈ ਵਹਿਬਤ ਕਰੀ ਹੈ ਬੰਦੇ ਨੇ।
ਕੀ ਵਹਿਬਤ ਕਰ ਗਏ?
ਬਾਈ ਜੀ, ਦਵਾਈ ਛਿੜਕੀ ਆ ਰਾਉਂਡ ਅਪ ਫੱਕ ਦੇ ਉੱਤੇ। ਫੱਕਾ ਸਾਨੂੰ ਜੇ ਪਤਾ ਲੱਗ ਜਾਂਦਾ, ਜੇ ਅਸੀਂ ਇਹ 10-8 ਕਿੱਲੇ ਨਾ ਲਾਉਂਦੇ, ਇਹ ਰਾਤ ਨੂੰ ਕਰਕੇ ਗਿਆ 9-10 ਵਜੇ ਜੀ ਬੰਦਾ। ਆਹ ਚੀਜ਼ ਹੈ ਜੀ ਇਹ।
ਅੱਛਾ।
ਹਾਂ।
ਨਹੀਂ, ਕਿਵੇਂ ਲਾਉਣ ਤੋਂ ਪਹਿਲਾਂ ਕਿੱਥੇ ਕਰ ਗਿਆ? ਤੁਹਾਡੀ ਖੜੀ ਫਸਲ ਤੇ ਕਰ ਗਿਆ ਜਾਂ ਪਨੀਰੀ ਤੇ ਪਨੀਰੀ ਤੇ ਕਰ ਗਿਆ।
ਕਰ ਗਿਆ ਜੀ? ਪਨੀਰੀ ਤੇ। ਹਾਂ, ਪਨੀਰੀ ਤੇ ਕਰ ਗਿਆ ਜੀ। ਕੱਦੂ ਕਰਿਆ ਸੀ 1 ਕਿੱਲਾ, ਉਹਨਾਂ ਨੂੰ ਪਤਾ ਲੱਗ ਗਿਆ ਜੀ ਇਹ ਲਾਉਣਾ ਹੈ ਇਸ ਟਾਈਮ, ਰਾਤ ਤੜਕੇ ਲੇਬਰ ਆਉਣਾ ਹੈ, ਤੇ ਫੱਕ ਵਾਲੇ ਥਾਂ ਸਾਰੀ ਰਾਉਂਡ ਅਪ ਕਰ ਗਿਆ।
ਕੋਈ ਪੈੜ ਨੱਪੀ ਬੰਦੇ ਦੀ, ਕੋਈ ਪਤਾ ਚੱਲਿਆ?
ਨਹੀਂ ਜੀ, ਪੈੜ ਜੇ ਪਤਾ ਹੁੰਦਾ ਜੀ ਨੱਪ ਲੈਂਦੇ ਆਪਾਂ, ਇਹਦਾ ਮਗਰੋਂ ਪਤਾ ਲੱਗਾ 4 ਦਿਨਾਂ ਬਾਅਦ ਜੇ ਫੱਕ ਕਮਲਾਉਣ ਲੱਗ ਗਏ।
ਫਿਰ ਦਿਖਾਇਆ ਕਿਸੇ ਨੂੰ ਵੀ ਕਿਵੇਂ ਪਤਾ ਲੱਗਾ ਵੀ ਰਾਉਂਡ ਅਪ ਕਰ ਗਿਆ ਇਹ ਬੰਦਾ?
ਰਾਉਂਡ ਅਪ ਜੀ, ਜਦੋਂ ਬੂਟਾ ਪੱਟਦੇ ਆ ਜਵਾਕ, ਸਾਰਾ ਜੜ ਚੋਂ ਨਿਕਲੀ ਜਾਂਦਾ ਹੈ, ਬਾਕੀ ਫੱਕੜ ਥਾਂ ਪਰਾਲੀ ਬਣ ਗਈ। ਆਹ ਚੱਕਰ ਹੋਇਆ ਜੀ। ਹੁਣ ਪੁਲਿਸ ਵਾਲੇ ਵੀ ਆ ਕੇ ਗਏ ਸੀਗੇ ਤੇ ਆਪਣੇ ਖੇਤੀਬਾੜੀ ਵਾਲੇ ਮਹਿਕਮੇ ਆ ਕੇ।
ਉਹ ਕੀ ਕਹਿ ਗਏ?
ਉਹ ਜੀ ਕਹਿੰਦੇ ਸੀ ਤੁਸੀਂ ਪਹਿਲਾਂ ਰਿਪੋਰਟ ਕਰੋ ਸਾਰੀ, ਕੱਪ ਦੇਖਭਾਲ ਕਰਕੇ ਸਾਰੀ ਉਹ ਲਿਖ ਕੇ ਲੈ ਗਏ ਕੱਲ ਉਹ। ਹਾਂਜੀ।
ਇਹ ਪਿੰਡ ਦੇ ਹੋਰ ਬੰਦੇ ਵੀ ਖੜੇ ਆ, ਤੁਹਾਡਾ ਕੀ ਨਾਮ ਬਾਈ ਜੀ?
ਮਲਕੀਤ ਸਿੰਘ ਜੀ।
ਮਲਕੀਤ ਸਿੰਘ ਜੀ, ਕੀ ਕਹੋਗੇ ਜਿਹੜਾ ਪਿੰਡ ਦੇ ਵਿੱਚ ਇਹ ਘਟਨਾ ਵਾਪਰੀ? ਅਕਸਰ ਪਿੰਡਾਂ ਦੇ ਵਿੱਚ ਲੋਕ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਵੀ ਦਿੰਦੇ ਆ। ਤੁਸੀਂ ਅੱਜ ਬਾਈ ਜੀ ਦੇ ਹੱਕ 'ਚ ਇੱਥੇ ਆਏ ਹੋ, ਕੀ ਕਹਿਣਾ ਚਾਹੁੰਦੇ ਸਾਰੇ ਮਾਮਲੇ?
ਅਸੀਂ ਤਾਂ ਇਹ ਕਹਿੰਦੇ ਬਾਈ ਦਾ ਬਹੁਤ ਨੁਕਸਾਨ ਹੋਇਆ ਜੀ, ਪੰਚਾਇਤ ਨੂੰ ਵੀ ਚਾਹੀਦਾ ਹੈ ਤੇ ਕੋਈ ਸਰਕਾਰ ਨੂੰ ਵੀ ਚਾਹੀਦਾ ਜੀ, ਜਿਹਦਾ ਮੁਆਵਜ਼ਾ ਉਸ ਹਿਸਾਬ ਨਾਲ ਇਹਨੂੰ ਮਿਲਣਾ ਚਾਹੀਦਾ
ਜੀ। ਤੇ ਕਿੰਨਾ ਕੁ ਔਖਾ, ਕਿੰਨਾ ਕੁ ਤੁਸੀਂ ਜਿਹੜਾ ਠੇਕਾ ਤਾਰਿਆ ਇਹਦਾ, ਕੀ ਭਾ ਠੇਕਾ?
ਠੇਕਾ ਜੀ 90,000 ਰੁਪਏ ਕਿੱਲਾ ਹੈ ਜੀ ਇਹ, 10.5 ਲੱਖ ਰੁਪਏ 12 ਕਿੱਲਿਆਂ ਦਾ। ਚੈੱਕ ਦਿੱਤੇ ਹੋਇਆ ਦੋ। ਆਹ ਚੀਜ਼ ਹੈ ਜੀ, ਨਗਦ ਚੈੱਕ।
ਤੇ ਬੇਟਾ, ਤੁਸੀਂ ਨਾਲ ਆਪਦੇ ਪਿਤਾ ਜੀ ਦੇ ਕੰਮ ਕਰਦੇ ਹੋ, ਘਰ ਦੇ ਵਿੱਚ ਜੋ ਹੋਈ ਆ, ਤੁਸੀਂ ਕਿੱਥੇ ਗਏ, ਹੋਰ ਕੀ ਆ ਗਈਆਂ? ਨਾਲ ਸਾਡੇ ਕਮਲਜੀਤ ਭੰਗੂ ਹੋਰੀ ਵੀ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ।
ਮੈਂ ਤਾਂ ਜੀ ਬੀਸੀਐਲ ਇੰਡਸਟਰੀ ਦੇ ਵਿੱਚ ਮਕੈਨੀਕਲ ਡਿਪਾਰਟਮੈਂਟ ਦੇ ਵਿੱਚ ਕੰਮ ਕਰਦਾ ਗਾ ਤੇ ਫ੍ਰੀ ਟਾਈਮ ਮੈਂ ਆ ਕੇ ਖੇਤ ਦਾ ਕੰਮ ਕਰਵਾਉਣਾ ਗਾ। ਤੇ ਸ਼ੁੱਕਰਵਾਰ ਨੂੰ ਸਾਡੀ ਵਾਰੀ ਸੀਗੀ, 12 ਤਰੀਕ 6ਵਾਂ ਮਹੀਨਾ 2025 ਨੂੰ ਰਾਤ ਨੂੰ 12-1 ਵਜੇ ਫੱਕ ਦੇ ਉੱਤੇ ਰਾਉਂਡ ਅਪ ਸਪਰੇਅ ਕਰ ਗਿਆ 80-90 ਗ੍ਰਾਮ ਢੋਲੀ ਮਗਰ ਪਾ ਕੇ। ਮਤਲਬ ਉਹਦਾ ਰਿਜ਼ਲਟ 5-6 ਦਿਨਾਂ ਬਾਅਦ ਪਤਾ ਲੱਗਿਆ ਵੀ ਇਹ ਫੱਕ ਪਨੀਰੀ ਸੁੱਕ ਗਈ ਹੈ ਤੇ ਨੁਕਸਾਨ ਸਾਡਾ ਹੋ ਗਿਆ 60,000 ਰੁਪਏ ਦਾ ਨੁਕਸਾਨ ਹੋ ਗਿਆ ਜੀ।
ਇਹ ਜਿਹੜਾ ਤੁਹਾਡਾ ਲਾਲ ਵਈਏ ਦਾ 60,000 ਦਾ ਇੱਕ ਨੁਕਸਾਨ ਹੋ ਗਿਆ। ਹੁਣ ਕੀ ਅੱਗੇ ਪਨੀਰੀ ਮਿਲ ਰਹੀ ਹੈ ਤੁਹਾਨੂੰ ਜਾਂ ਕੋਈ ਲਾਈ ਹੈ ਤੇ ਕਿਵੇਂ?
ਪਨੀਰੀ ਪਿੰਡ ਵੱਲੋਂ ਸਹਾਇਤਾ ਦਿੱਤੀ ਜਾ ਰਹੀ ਹੈ ਜੀ, ਵੀ ਹੁਣ ਦੁਬਾਰਾ ਜਦੋਂ ਵਾਹਣ ਵੱਤ ਆਊਗਾ, ਵਾਹ ਕੇ ਬਸ ਆਹ 2-4 ਦਿਨਾਂ ਤੱਕ ਝੋਨਾ ਲਾਵਾਂਗੇ ਦੁਬਾਰਾ ਜੀ।
ਜੀ ਭੰਗੂ ਸਾਹਿਬ, ਤੁਸੀਂ ਇਹ ਸਾਰੇ ਮਾਮਲੇ ਤੇ ਕੀ ਕਹੋਗੇ?
ਦੇਖੋ, ਜਿਹੜਾ ਇਹ ਮਾਮਲਾ ਹੋਇਆ ਬਹੁਤ ਭੈੜਾ ਹੋਇਆ, ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜੀ ਫਸਲ ਹੈ ਉਹ ਬੱਚਿਆਂ ਵਰਗੀ ਹੁੰਦੀ ਹੈ, ਪੁੱਤਾਂ ਵਰਗੀ ਹੁੰਦੀ ਹੈ, ਔਰ ਸਾਨੂੰ ਜ਼ਿਮੀਂਦਾਰ ਨੂੰ ਫਸਲ ਦਾ ਹੀ ਸਹਾਰਾ ਹੁੰਦਾ, ਫਸਲ ਹੀ ਸਾਰਾ ਕੁਝ ਹੈ ਸਾਡੇ ਵਾਸਤੇ। ਔਰ ਮੈਨੂੰ ਰਾਤ ਪਤਾ ਲੱਗਿਆ, ਔਰ ਜਦੋਂ ਮੈਨੂੰ ਪਤਾ ਲੱਗਿਆ ਮੈਨੂੰ ਬੜਾ ਦੁੱਖ ਮਹਿਸੂਸ ਹੋਇਆ ਕਿ ਜਿਹੜਾ ਸਾਡੇ ਆਪਦੇ ਪਰਿਵਾਰ ਹੈ ਇਹ ਬਾਈ ਲੱਡੇ ਹੋਰੇ, ਔਰ ਇੱਕ ਕਿਸਾਨ ਮਿਹਨਤ ਕਰਕੇ ਇੱਥੋਂ ਤੱਕ ਪਹੁੰਚਦਾ ਹੈ। ਹੁਣ ਜਿਹੜੇ ਬੰਦੇ ਨੇ 12-13 ਕਿੱਲੇ ਠੇਕੇ ਤੇ ਲੈ ਕੇ ਜ਼ਮੀਨ, ਸਾਰਾ ਉਹਦਾ ਮੁੱਲ ਤਾਰ ਕੇ, ਤੇ ਜਦੋਂ ਉਹਦਾ ਫਸਲ ਲਾਉਣ ਦਾ ਸਮਾਂ ਆਇਆ ਤੇ ਉਦੋਂ ਆਹ ਕਹਾਣੀ ਵਾਪਰ ਜੇ, ਤਾਂ ਤੁਸੀਂ ਸੋਚੋ ਕੀ ਬੀਤੂਗੀ। ਔਰ ਜਿਹੜੀ ਗੱਲ ਜੇ ਮੰਨ ਲਓ ਇਹ ਤੇ ਗ੍ਰਾਮੋਫੋਨ ਕਰੀ ਹੁੰਦੀ ਤਾਂ ਉਹ ਅੱਧੇ ਘੰਟੇ ਜਾਂ ਘੰਟੇ ਬਾਅਦ ਪਤਾ ਲੱਗ ਜਾਂਦਾ ਵੀ ਇਹ ਤੇ ਨੁਕਸਾਨ ਹੋ ਗਿਆ।
ਕਿਸੇ ਨੇ ਸ਼ਰਾਰਤ ਵੀ ਇਹੋ ਜਿਹੀ ਕਰਤੀ ਵੀ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ, ਕਿਉਂਕਿ ਉਹ ਹਫ਼ਤੇ ਦੇ ਵਿੱਚ ਹੌਲੀ ਹੌਲੀ ਕੰਮ ਕਰਦੀ ਹੈ ਫਸਲ। ਇਹਨਾਂ ਨੇ ਪਨੀਰੀ ਲਾਉਣੀ ਸ਼ੁਰੂ ਕਰਤੀ ਖੇਤ ਦੇ ਵਿੱਚ। ਲਾਉਣ ਤੋਂ ਬਾਅਦ ਜਦੋਂ ਇਹ ਸੁੱਕਣੀ ਸ਼ੁਰੂ ਹੋਈ, ਉਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਕਹਾਣੀ ਕੀ ਬਣੀ ਹੈ। ਉਦੋਂ ਵੀ ਇਹਨਾਂ ਨੂੰ ਡਾਊਟਫੁੱਲ ਸੀਗਾ। ਜਦੋਂ ਦੇਖਿਆ ਇਹਨਾਂ ਨੇ ਪਨੀਰੀ ਦੇ ਪੌਦੇ ਪੱਟ-ਪੱਟ ਕੇ, ਫਿਰ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਕਹਾਣੀ ਆਹ ਬਣੀ ਹੈ। ਫਿਰ ਜਿਵੇਂ ਬਾਈ ਨੇ ਦੱਸਿਆ ਵੀ ਕੱਲ ਖੇਤੀਬਾੜੀ ਵਾਲੇ ਵੀ ਆ ਕੇ ਗਏ ਸੀਗੇ, ਉਹਨਾਂ ਨੇ ਵੀ ਇਹ ਗੱਲ ਕਲੀਅਰ ਕਰੀ। ਪਰ ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ, ਸਰਕਾਰ ਨੂੰ ਵੀ ਬੇਨਤੀ ਹੈ ਵੀ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਔਰ ਅਸੀਂ ਪਿੰਡ ਦੇ ਨਿਵਾਸੀ ਹੋਣ ਦੇ ਤੌਰ ਤੇ ਬਾਈ ਲੱਡੇ ਦੇ ਨਾਲ ਖੜੇ ਹਾਂ ਅਸੀਂ ਜੋ ਵੀ
ਤੇ ਜਿਹੜੇ ਬੰਦੇ ਨੇ ਸ਼ਰਾਰਤ ਕੀਤੀ ਹੈ, ਕਿ ਪੁਲਿਸ ਕੰਨੀ ਉਹ ਤੇ ਦਬਾਅ ਨਹੀਂ ਬਣਾ ਰਹੇ ਤੁਸੀਂ ਵੀ ਜਿਹੜੇ ਬੰਦੇ ਨੇ ਸ਼ਰਾਰਤ ਕੀਤੀ ਹੈ, ਘੱਟੋ ਘੱਟ ਉਹਦਾ ਵੀ ਪੰਜਾਬੀ ਜਿਹਨੂੰ ਕਹਿੰਦੇ ਮੂੰਹ ਕਾਲਾ ਕੀਤਾ ਜਾਵੇ? ਮੂੰਹ ਕਾਲਾ ਕਰਨ ਦਾ ਮਤਲਬ ਇਹ ਹੁੰਦਾ ਇਸ ਪਿੰਡ ਦੀ ਸੱਥ ਦੇ ਵਿੱਚ ਉਹਨੂੰ ਗੁਨਾਹ ਮਨਾਇਆ ਜਾਵੇ, ਉਹਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਬਿਲਕੁਲ ਹੋਣੀ ਚਾਹੀਦੀ ਹੈ ਜੀ। ਅਸੀਂ ਪ੍ਰਸ਼ਾਸਨ ਨੂੰ ਵੀ ਪ੍ਰੈਸ਼ਰ ਪਾਵਾਂਗੇ, ਮੰਗ ਕਰਾਂਗੇ ਵੀ ਉਹਨਾਂ ਦੇ ਪੈਰ ਦੱਬ ਕੇ, ਉਹਦਾ ਭਾਲ ਕਰਕੇ ਉਹਨਾਂ ਦੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਹੋਵੇ, ਜਿਹੜੀ ਕਿ ਨਾਲ ਅੱਗੇ ਹੋਰ ਵੀ ਕਿਸੇ ਨੂੰ ਇਸ ਤੋਂ ਪ੍ਰੇਰਣਾ ਮਿਲੇ ਵੀ ਇਹ ਕੰਮ ਨਾ ਹੋਵੇ।
ਜੀ।
ਸਤਿ ਸ੍ਰੀ ਅਕਾਲ ਜੀ।
ਸ਼ਿਵ ਜੀ, ਮੱਲ ਵਾਲੇ ਜਿਹੜੀ ਘਟਨਾ ਵਾਪਰੀ, ਉੱਥੇ ਤੁਸੀਂ ਗਏ ਸੀ, ਵਿਜ਼ਿਟ ਕੀਤਾ, ਉਹਦੇ ਵਿੱਚ ਕੀ ਤੁਹਾਨੂੰ ਫਾਈਂਡਿੰਗਸ ਮਿਲੀਆਂ ਜੀ?
ਦੇਖੋ ਜੀ, ਅਸੀਂ ਨਰਮੇ ਦੀ ਫਸਲ ਦੇ ਸੰਬੰਧ ਵਿੱਚ ਗਏ, ਨਰਮੇ ਦੀ ਕੰਡੀਸ਼ਨ ਬਹੁਤ ਵਧੀਆ।
ਜੀ।
ਪਰੰਤੂ ਜਿਹੜੇ ਕਿਸਾਨ ਨੇ ਸਾਨੂੰ ਫੋਨ ਕਰਕੇ ਬੁਲਾਇਆ ਸੀਗਾ ਕਿ ਵੀ ਸਾਡਾ ਝੋਨੇ ਵਾਲਾ ਖੇਤ ਦੇਖਿਆ ਜਾਵੇ ਤੇ ਪਨੀਰੀ ਸੁੱਕ ਚੁੱਕੀ ਆ, ਕੀ ਕਾਰਨ ਆ?
ਜੀ।
ਤਾਂ ਅਸੀਂ ਕੱਲ ਵਿਜ਼ਿਟ ਕੀਤਾ ਜੀ। ਮੇਰੇ ਨਾਲ ਡਾਕਟਰ ਭਰਪੂਰ ਸਿੰਘ ਸੀਗੇ ਤੇ ਮੈਂ ਵੀ ਸੀਗਾ। ਜਦੋਂ ਅਸੀਂ ਗਏ ਤਾਂ ਉਹ ਦੇਖੀ ਜਦੋਂ ਆਪਣੇ ਪਨੀਰੀ ਇੰਜ ਜਾਪਦਾ ਸੀਗਾ ਵੀ ਕਿਸੇ ਨੇ ਵੀ ਸਪਰੇਅ ਕੀਤੀ ਹੋਈ ਹੈ ਇਹਦੇ ਚ।
ਵੀਡੀਸਾਈਡ।
ਵੀਡੀਸਾਈਡ, ਜਿਹਦੇ ਨਾਲ ਇਹ ਸੁੱਕ ਚੁੱਕੀ ਆ। ਤੇ ਜਿਹੜਾ ਅਸੀਂ ਖੇਤ ਦੇਖੇ 8 ਏਕੜ, ਇਹ ਜਾਣੀ ਐਂ ਜਾਪਦਾ ਸੀਗਾ ਵੀ ਸ਼ਾਮ ਨੂੰ ਕਿਸੇ ਨੇ ਸਪਰੇਅ ਕਰ ਦਿੱਤੀ, ਜਾਣੀ ਸਵੇਰੇ ਇਹ ਪਨੀਰੀ ਨੂੰ ਪੁੱਟ ਕੇ ਲਾਉਣਗੇ। ਉਹ ਜ਼ਿਮੀਂਦਾਰ ਵੱਲੋਂ ਲਾਈ ਗਈ। ਜਦੋਂ ਇਹਦਾ ਇਫੈਕਟ ਚੱਲ ਪਿਆ ਤਾਂ ਬੂਟੇ ਸੁੱਕਣੇ ਸ਼ੁਰੂ ਹੋ ਚੁੱਕੇ ਸੀ, ਜਿਸ ਕਰਕੇ ਹੁਣ ਉਹਦਾ ਬਹਾਲ ਹੋਣਾ ਔਖਾ ਹੈ।
ਸੋ ਅਕਸਰ ਕੀ ਹੁੰਦਾ ਕਿ ਪਿੰਡਾਂ ਦੇ ਵਿੱਚ ਪਤਾ ਲੱਗ ਜਾਂਦਾ ਹੁੰਦਾ ਵੀ ਕਿਹੜੇ ਬੰਦੇ ਦੀ ਸ਼ਰਾਰਤ ਆ, ਪਰ ਕਈ ਵਾਰੀ ਇਹ ਹੁੰਦਾ ਕਿ ਸਿੱਧਾ ਨਾਂ ਲੈਣ ਤੋਂ ਹਰ ਬੰਦਾ ਗਰੇਜ਼ ਕਰਦਾ ਕਿ ਦੁਸ਼ਮਣੀਆਂ ਅੱਗੇ ਪੈ ਜਾਂਦੀਆਂ। ਪਰ ਜੇ ਪੁਲਿਸ ਚਾਹੇ ਤਾਂ ਆਪਣੀ ਗੱਲ ਜਿਹੜਾ ਕਢਾ ਸਕਦੀ ਹੈ, ਇਸ ਚੀਜ਼ ਦਾ ਕਰ ਸਕਦੀ ਹੈ। ਪਰ ਇਹ ਜਿਹੜੀ ਘਟੀਆ ਹਰਕਤ ਕੀਤੀ ਆ, ਮੈਂ ਖੁਦ ਇਸ ਬੰਦੇ ਨੂੰ ਫਿਟਮੂਹੀ ਜਿਹੜੀ ਆ ਦਿੰਨਾ ਕਿ ਤੇਰੇ ਵੀ ਬੱਚੇ ਨੇ, ਤੇਰੇ ਵੀ ਬੱਚਿਆਂ ਨੇ ਇੱਥੋਂ ਹੀ ਰੁਜ਼ਗਾਰ ਖਾਣਾ, ਇਹਨਾਂ ਦੇ ਵੀ ਬੱਚੇ ਨੇ। ਇੱਕ 10 ਲੱਖ ਰੁਪਈਆ, 11 ਲੱਖ ਰੁਪਈਆ ਜੇਕਰ ਕੋਈ ਬੰਦਾ ਠੇਕੇ ਤੇ ਜ਼ਮੀਨ ਲੈਂਦਾ, ਜੇ ਭਾਈ ਤੈਨੂੰ ਮਚੇਵਾ ਸੀਗਾ ਤੇ ਤੂੰ 2000 ਵੱਧ ਦੇ ਕੇ ਲੈ ਲੈਂਦਾ। ਸੋ ਇਹ ਜਿਹੜੀਆਂ ਅਕਸਰ ਜਿਹੜੀਆਂ ਘਟਨਾਵਾਂ ਇਸੇ ਤਰ੍ਹਾਂ ਹੀ ਵਾਪਰਦੀਆਂ ਕੋਈ ਪਿੰਡ ਦੇ ਵਿੱਚ। ਅਸੀਂ ਵੀ ਪਿੰਡਾਂ ਦੇ ਰਹਿਣ ਵਾਲੇ ਆ, ਕੋਈ ਬਾਹਰੋਂ ਆ ਕੇ ਨਹੀਂ ਕਰਦਾ। ਹੁੰਦੀ ਤਾਂ ਖਹਿਬਾਜੀ ਇਸੇ ਦੀ ਹੈ ਕਿ ਇਹ ਪੰਚਾਇਤੀ ਜ਼ਮੀਨ ਕਿਉਂ ਲੈ ਗਿਆ ਜਾਂ ਕਿਹਦੇ ਲਈ ਲੈ ਗਿਆ। ਸੋ ਇਹ ਜਿਹੜੀ ਗੱਲਬਾਤ ਤੁਹਾਡੇ ਉੱਤੇ ਛੱਡੀ ਹੈ ਕਿ ਇਸ ਦੇ ਉੱਤੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ।